ਸਰਕਾਰੀ ਸਕੂਲ ਦੇ ਬੱਚਿਆਂ ਦੇ ਵੱਲੋਂ ਤਰ੍ਹਾਂ ਤਰ੍ਹਾਂ ਦੇ ਮਾਡਲ ਤਿਆਰ ਕੀਤੇ ਗਏ ਨੇ ਤੇ ਆਪਣੀ ਕਲਾ ਦਾ ਪ੍ਰਦਰਸ਼ਨ ਕੀਤਾ ਗਿਆ। ਦਰਅਸਲ ਗੁਰਦਾਸਪੁਰ ਦੇ ਵਿੱਚ ਸਕੂਲ ਆਫ ਐਮੀਨੈਂਸ ਦੇ ਵਿਦਿਆਰਥੀਆਂ ਦੇ ਵੱਲੋਂ ਸਕੂਲ ਦੇ ਵੱਲੋਂ ਇੱਕ ਜਿਹੜੀ ਵਿਗਿਆਨ ਦੀ ਪ੍ਰਦਰਸ਼ਨੀ ਲਗਾਈ ਗਈ ਹੈ, ਉਸ ਦੇ ਵਿੱਚ ਆਪਣੇ ਛੋਟੇ-ਛੋਟੇ ਹੱਥਾਂ ਦੇ ਨਾਲ ਵੱਡੇ-ਵੱਡੇ ਮਾਡਲ ਬਣਾ ਕੇ ਖੂਬ ਸਰਾਹਨਾ ਬਟੋਰੀ ਗਈ ਹੈ। ਵਿਦਿਆਰਥੀਆਂ ਦੇ ਵੱਲੋਂ ਵੱਖ-ਵੱਖ ਤਰ੍ਹਾਂ ਦੇ ਮਾਡਲ ਬਣਾਏ ਗਏ ਤੇ ਆਪਣੀ ਪ੍ਰਤਿਭਾ ਨੂੰ ਉਜਾਗਰ ਕੀਤਾ ਗਿਆ। ਇਸੇ ਦਰਮਿਆਨ ਜਿਹੜੇ ਵਿਦਿਆਰਥੀ ਨੇ, ਉਹਨਾਂ ਵੱਲੋਂ ਪ੍ਰਦਰਸ਼ਨੀ ਲਗਾਈ ਗਈ ਤੇ ਕਾਫੀ ਖੁਸ਼ੀ ਉਹਨਾਂ ਜ਼ਾਹਰ ਕੀਤੀ ਹੈ। ਸਕੂਲ ਦੇ ਪ੍ਰਿੰਸੀਪਲ ਦਾ ਵੀ ਉਹਨਾਂ ਧੰਨਵਾਦ ਕੀਤਾ। ਉੱਥੇ ਸਕੂਲ ਪ੍ਰਿੰਸੀਪਲ ਤੇ ਅਧਿਆਪਕਾਂ ਦਾ ਕਹਿਣਾ ਹੈ ਕਿ ਅਜਿਹੀਆਂ ਪ੍ਰਦਰਸ਼ਨੀਆਂ ਦੇ ਨਾਲ ਬੱਚਿਆਂ ਦਾ ਉਤਸ਼ਾਹ ਵੱਧਦਾ ਹੈ ਤੇ ਉਹਨਾਂ ਦੇ ਵਿੱਚ ਜਿਹੜੀ ਭਾਗ ਲੈਣ ਦੀ ਭਾਵਨਾ ਵੱਧਦੀ ਹੈ ਤੇ ਵੱਖ-ਵੱਖ ਮੁਕਾਬਲਿਆਂ ਦੇ ਵਿੱਚ ਹਿੱਸਾ ਲੈਂਦੇ ਨੇ।
ਮਹਿਕਮੇ ਤੋਂ ਹਦਾਇਤਾਂ ਹੋਈਆਂ ਸੀ ਕਿ ਹਰ ਸਕੂਲ ਦੇ ਵਿੱਚ ਜਿਹੜੇ ਹੈ ਉਹ ਸਬਜੈਕਟ ਫੇਅਰ ਲਗਾਉਣੇ ਆ, ਕਿਉਂਕਿ ਪਹਿਲੇ ਸਮੇਂ ਦੇ ਵਿੱਚ ਸਿਰਫ ਕੁਝ ਸਬਜੈਕਟ ਹੁੰਦੇ ਸੀ ਜਿਨ੍ਹਾਂ ਦੇ ਬੱਚੇ ਡਿਸਪਲੇ ਕਰਦੇ ਸੀ, ਜਿਸ ਤਰ੍ਹਾਂ ਸਾਇੰਸ ਮਾਡਲਸ ਹੋ ਗਏ, ਮੈਥ ਮਾਡਲਸ ਹੋ ਗਏ। ਇਹ ਫਸਟ ਟਾਈਮ ਹੋਇਆ ਹੈ ਕਿ ਮਹਿਕਮੇ ਵੱਲੋਂ ਹਰ ਸਬਜੈਕਟ ਨੂੰ ਤਰਜੀਹ ਦਿੱਤੀ ਗਈ ਹੈ, ਚਾਹੇ ਉਹ ਲੈਂਗੁਏਜ ਹੋਏ, ਹਿੰਦੀ, ਪੰਜਾਬੀ, ਇੰਗਲਿਸ਼, ਚਾਹੇ ਉਹ ਵਿਸ਼ਾ ਕੋਈ ਵੀ ਵਿਸ਼ਾ ਹੋਵੇ। ਸੋ ਇਹ ਬਹੁਤ ਵਧੀਆ ਉਪਰਾਲਾ ਲੱਗਿਆ ਸਾਨੂੰ। ਤਕਰੀਬਨ ਇੱਕ ਵੀਕ ਤੋਂ ਪਹਿਲੇ ਸਾਨੂੰ ਇੱਕ ਲੈਟਰ ਆਈ ਸੀ। ਸੋ ਵੀਕ ਦੇ ਵਿੱਚ ਵਿੱਚ ਹੀ, ਕਿਉਂਕਿ ਬਾਈ ਮੰਥਲੀ ਵੀ ਚੱਲ ਰਹੇ ਸੀ, ਨਾਲ ਦੀ ਨਾਲ ਸਾਡੇ ਜੋ ਫੈਕਲਟੀ ਮੈਂਬਰ ਸੀਗੇ, ਗਾਈਡ ਅਧਿਆਪਕ ਸੀ, ਉਹਨਾਂ ਨੇ ਬੜੀਆਂ ਐਫਰਟ ਲਗਾਈਆਂ ਔਰ ਸਾਰੇ ਬੱਚਿਆਂ ਨੂੰ ਜਿਹੜਾ ਇਨਵੋਲਵ ਕੀਤਾ, ਕਿਉਂਕਿ ਹਦਾਇਤ ਸੀਗੀ ਕਿ ਇਹਦੇ ਵਿੱਚ ਹਰ ਬੱਚਾ ਵਿਸ਼ਾ ਫੇਅਰ ਦੇ ਵਿੱਚ ਜਿਹੜਾ ਆ ਉਹ ਪਾਰਟੀਸਪੇਟ ਕਰੇਗਾ। ਸੋ ਬੱਚਿਆਂ ਨੇ ਬਹੁਤ ਵਧੀਆ ਕਾਰਗੁਜ਼ਾਰੀ ਦਿਖਾਈ ਹੈ। ਔਰ ਇੱਧਰ ਸਾਡੇ ਕੋਲੇ ਜਿਹੜਾ SOE ਹੈਗਾ, ਵਿੰਗ ਹੈ, ਇੱਥੇ 9ਵੀਂ ਤੋਂ 12ਵੀਂ ਹੈ ਔਰ ਸਾਰੀਆਂ ਕਲਾਸਿਸ ਇਨਵੋਲਵਡ ਹੈ। ਹਾਂਜੀ, ਜਿਹੜੇ ਬੱਚਿਆਂ ਨੂੰ ਅਸੀਂ ਦਿੱਤੇ ਸੀਗੇ ਸਬਜੈਕਟ ਦੇ ਨਾਲ ਰਿਲੇਟਡ, ਉਹਨਾਂ ਵਿੱਚੋਂ ਹੀ ਬੱਚਿਆਂ ਨੇ ਚੂਜ਼ ਕਰਕੇ ਆਪਣੇ ਲੈਵਲ ਦੇ ਹਿਸਾਬ ਨਾਲ ਕੁਝ ਗਾਈਡ ਅਧਿਆਪਕਾਂ ਦੀ ਹੈਲਪ ਦੇ ਨਾਲ ਬੱਚਿਆਂ ਨੇ ਤਿਆਰ ਕੀਤੇ।
ਸਾਨੂੰ ਕਿਸੇ ਚੀਜ਼ ਦੀ ਲੋੜ ਪਈ ਤਾਂ ਸਾਨੂੰ ਉਹ ਪ੍ਰੋਵਾਈਡ ਵੀ ਕਰਦੇ ਆ। ਸਾਨੂੰ ਕਿਸੇ ਚੀਜ਼ ਤੋਂ ਉਹਨਾਂ ਤੋਂ ਕੋਈ ਸ਼ਿਕਾਇਤ ਨਹੀਂ ਹੁੰਦੀ ਵੀ। ਉਹ ਬਹੁਤ ਚੰਗਾ ਸਕੂਲ ਹੈ ਇਹ, ਜੋ ਸਾਨੂੰ ਪ੍ਰੋਜੈਕਟ ਬਣਾਉਣ ਦੀ ਸਾਨੂੰ ਕਿਸੇ ਚੀਜ਼ ਦੀ ਮਦਦ ਕਰਦਾ ਪਿਆ। ਸਾਨੂੰ ਕੁਛ ਅੱਗੋਂ ਫਿਊਚਰ ਲਈ ਸਿਖਾਉਂਦੇ ਪਏ ਆ ਵੀ ਸਾਨੂੰ ਕੀ ਕਰਨਾ ਚਾਹੀਦਾ, ਕੀ ਨਹੀਂ ਕਰਨਾ ਚਾਹੀਦਾ। ਮੈਂ ਬਹੁਤ ਥੈਂਕਫੁਲ ਹਾਂ ਪ੍ਰਿੰਸੀਪਲ ਮੈਮ ਲਈ, ਜੋ ਸਾਨੂੰ ਇਹ ਸਭ ਕੁਛ ਸਿਖਾਉਂਦੇ ਨੇ।
ਬੱਚਿਆਂ ਨੇ ਬਹੁਤ ਹੀ ਜ਼ਿਆਦਾ ਮਿਹਨਤ ਕੀਤੀ ਆ ਔਰ ਬੱਚੇ ਐਕਸਾਈਟਿਡ ਵੀ ਬਹੁਤ ਸੀਗੇ। ਜਦੋਂ ਅਸੀਂ ਉਹਨਾਂ ਨੂੰ ਅਨਾਉਂਸ ਕੀਤਾ ਕਿ ਤੁਹਾਡੀ ਜਿਹੜੀ ਐਗਜ਼ੀਬਿਸ਼ਨ, ਸਾਇੰਸ ਐਗਜ਼ੀਬਿਸ਼ਨ ਲੱਗਣ ਜਾ ਰਹੀ ਆ, ਔਰ ਬੱਚਿਆਂ ਨੇ ਵੱਧ ਚੜ੍ਹ ਕੇ ਇਹਦੇ ਵਿੱਚ ਹਿੱਸਾ ਲਿਆ। ਔਰ ਮੈਂ ਧੰਨਵਾਦ ਕਰਦੀ ਹਾਂ ਪ੍ਰਿੰਸੀਪਲ ਮੈਮ ਦਾ, ਜਿਨ੍ਹਾਂ ਨੇ ਸਾਨੂੰ ਸਾਇੰਸ ਐਗਜ਼ੀਬਿਸ਼ਨ ਦਾ ਔਰ ਡਿਪਾਰਟਮੈਂਟ ਦਾ ਕਿ ਸਾਇੰਸ ਐਗਜ਼ੀਬਿਸ਼ਨ ਜਿਹੜੀ ਲਗਵਾ ਕੇ ਬੱਚਿਆਂ 'ਚ ਨਵੀਂ ਜਿਹੜੀ ਕ੍ਰੀਏਟੀਵਿਟੀ ਆ ਉਹ ਉਤਪੰਨ ਕੀਤੀ ਆ। ਉਹ ਸ਼ਕਤੀ ਤੋਂ ਪਰੇ ਜਿਹੜਾ ਵਾ ਉਹਨਾਂ ਨੇ ਬਿਯੋਂਡ ਸਾਡੀ ਐਕਸਪੈਕਟੇਸ਼ਨ ਉਹਨਾਂ ਨੇ ਆਪਣੀ ਜਿਹੜਾ ਯੋਗਦਾਨ ਹੈ ਉਸ ਐਗਜ਼ੀਬਿਸ਼ਨ ਦੇ ਵਿੱਚ ਪਾਇਆ ਆ ਔਰ ਬੜੇ ਅੱਛੇ ਅੱਛੇ ਜਿਹੜੇ ਮਾਡਲ ਆ, ਬੜੀ ਮਿਹਨਤ ਕਰਕੇ ਜਿਹੜਾ ਆ ਬਣਾ ਕੇ ਲੈ ਕੇ ਆਏ ਨੇ। ਉਹਨਾਂ ਨੂੰ ਆਈਡੀਆਜ਼ ਦਿੱਤੇ ਨੇ ਅੱਛੇ ਅਲੱਗ-ਅਲੱਗ, ਜਿਵੇਂ ਸਕ੍ਰੈਪ ਬੁੱਕ ਦੇ ਵਿੱਚ ਤੁਸੀਂ ਬਣਾ ਸਕਦੇ ਹੋ, ਕਿਸੇ ਚਾਰਟ ਦੇ ਵਿੱਚ ਤੁਸੀਂ ਜਿਹੜਾ ਆ ਕਿਸੇ ਟੌਪਿਕ ਨੂੰ ਰਿਪਰੈਜ਼ੈਂਟ ਕਰ ਸਕਦੇ ਹੋ, ਜਾਂ ਕੋਈ ਵਰਕਿੰਗ ਮਾਡਲ ਜਾਂ ਸਟਿਲ ਮਾਡਲ, ਕਿਸੇ ਵੀ ਅਸੀਂ ਹਰੇਕ ਤਰ੍ਹਾਂ ਦੀ ਉਹਨਾਂ ਨੂੰ ਆਪਸ਼ਨ ਜਿਹੜੀ ਮਹਿਕਮੇ ਵੱਲੋਂ ਮਿਲੀ ਸੀਗੀ ਔਰ ਉਹ ਬੱਚਿਆਂ ਨੂੰ ਅਸੀਂ ਗਾਈਡਲਾਈਨਸ ਦੇ ਕੇ ਤੇ ਬੱਚਿਆਂ ਨੇ ਜਿਹੜਾ ਆ ਇਹਨੂੰ ਬਖੂਬੀ ਜਿਹੜਾ ਨਿਭਾਇਆ।